Live Sach TV ਤੇ ਮੈਂ ਹਾਂ ਪ੍ਰਦੀਪ ਕੌਰ ਅਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਲੜਕੀ ਜਿਸ ਦਾ ਨਾਮ ਸ਼ਾਲੂ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਉਮਰ ਲਗਭਗ 22 ਤੋਂ 23 ਸਾਲ ਦੀ ਦੱਸੀ ਜਾ ਰਹੀ ਹੈ ਤੇ ਸ਼ਾਲੂ ਦੇ ਨਾਲ ਇੱਕ ਅਜਿਹਾ ਦਰਦਨਾਕ ਭਾਣਾ ਵਾਪਰਦਾ ਹੈ ਜਿਹਦੇ ਕਰਕੇ ਘਰ ਦੇ ਪਰਿਵਾਰਕ ਮੈਂਬਰ ਆ ਜਿਹੜੇ ਸ਼ਾਲੂ ਦੇ, ਉਹ ਜਿਹੜੇ ਹੈਰਾਨ ਹੋ ਜਾਂਦੇ ਆ ਤੇ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਦਰਅਸਲ ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਸ਼ਾਲੂ ਆ, ਉਸ ਦਾ ਵਿਆਹ ਉਸ ਦੇ ਘਰਦਿਆਂ ਦੇ ਪਰਿਵਾਰਕ ਮੈਂਬਰਾਂ ਦੁਆਰਾ ਤੈਅ ਕੀਤਾ ਗਿਆ ਸੀ ਤੇ ਬਾਅਦ ਵਿੱਚ ਜਦੋਂ ਸ਼ਾਲੂ ਦਾ ਵਿਆਹ ਰੱਖਿਆ ਗਿਆ ਸੀ ਤਾਂ ਉਦੋਂ ਸ਼ਾਲੂ ਦਾ ਵਿਆਹ ਘਰਦਿਆਂ ਨੇ ਬਹੁਤ ਹੀ ਧੂਮ-ਧਾਮ ਦੇ ਨਾਲ, ਖੁਸ਼ੀ ਨਾਲ, ਰੀਤੀ ਰਿਵਾਜਾਂ ਦੇ ਨਾਲ ਕੀਤਾ ਗਿਆ ਸੀ। ਤਾਂ ਬਾਅਦ ਵਿੱਚ ਜਦੋਂ ਸ਼ਾਲੂ ਦਾ ਵਿਆਹ ਹੋ ਜਾਂਦਾ ਏ, ਇਹ ਜਿਹੜੀ ਘਟਨਾ ਏ ਯੂਪੀ ਦੇ ਰਾਮਪੁਰਾ ਤੋਂ ਦੱਸੀ ਜਾ ਰਹੀ ਆ। ਤਾਂ ਜਦੋਂ ਸ਼ਾਲੂ ਦਾ ਵਿਆਹ ਹੋ ਜਾਂਦਾ ਏ ਤੇ ਸ਼ਾਲੂ ਦਾ ਵਿਆਹ 30 ਅਪ੍ਰੈਲ ਨੂੰ ਕੀਤਾ ਗਿਆ, ਤਾਂ ਬਾਅਦ ਵਿੱਚ ਜਿਹੜੇ ਘਰ ਦੇ ਹੁੰਦੇ ਆ, ਉਸਦੇ ਪੇਕੇ ਪਰਿਵਾਰਕ ਮੈਂਬਰ ਹੁੰਦੇ ਆ, ਫਿਰ 5 ਮਈ ਨੂੰ ਉਸ ਨੂੰ ਜਦੋਂ ਘਰੇ ਵਾਪਸ ਲੈ ਕੇ ਆਉਂਦੇ ਆ, ਜਦ ਉਸ ਟਾਈਮ ਜਿਹਦੇ ਸ਼ਾਲੂ ਦੇ ਸਹੁਰਾ ਪਰਿਵਾਰ ਆ, ਸਹੁਰਾ ਪਰਿਵਾਰਕ ਮੈਂਬਰ ਆ, ਉਹਦਾ ਜਿਹੜਾ ਬਹੁਤ ਹੀ ਰੀਤੀ ਰਿਵਾਜਾਂ ਦੇ ਨਾਲ ਚਾਈ ਚਾਈ ਜਿਹੜੇ ਆ ਰਸਮਾਂ ਪੂਰੀਆਂ ਕਰਕੇ ਉਸ ਨੂੰ ਜਦੋਂ ਉਹਦੇ ਪੇਕੇ ਘਰ ਵਾਪਸ ਭੇਜਦੇ ਆ, ਤਾਂ ਬਾਅਦ ਵਿੱਚ ਜਦੋਂ ਸ਼ਾਲੂ ਆਪਣੇ ਘਰ ਵਾਪਸ ਆਉਂਦੀ ਆ ਤਾਂ ਘਰ ਦੇ ਜਿਹੜੇ ਸਾਰੇ ਮੈਂਬਰ ਆ ਉਹ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਆ। ਕੋਈ ਬਾਜ਼ਾਰ ਚੱਲ ਜਾਂਦਾ ਹੈ, ਕੋਈ ਆਪਣੇ ਕੰਮਾਂ ਧੰਦਿਆਂ ਤੇ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੰਦਾ ਤੇ ਬਾਅਦ ਵਿੱਚ ਜਿਹੜੀ ਸ਼ਾਲੂ ਹੁੰਦੀ ਆ ਉਹ ਘਰ ਵਿੱਚ ਇਕੱਲੀ ਹੁੰਦੀ ਆ। ਤਾਂ ਉਸ ਦੇ ਨਾਲ ਇੱਕ ਅਜਿਹਾ ਭਾਣਾ ਵਾਪਰਦਾ ਏ ਤਾਂ ਸਾਰੇ ਜਿਹੜੇ ਘਰ ਦੇ ਮੈਂਬਰ ਆ ਉਹ ਹੈਰਾਨ ਰਹਿ ਜਾਂਦੇ ਆ। ਜਿਹੜੀ ਸ਼ਾਲੂ ਆ, ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ, ਸ਼ਾਲੂ ਨੇ ਹੀ ਆਪਣੇ ਘਰ ਵਿੱਚ ਇਕੱਲੀ ਸੀ, ਇਕੱਲੀ ਹੋਣ ਦੇ ਨਾਤੇ ਉਸਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਆ। ਤਾਂ ਅਚਾਨਕ ਜਦੋਂ ਘਰ ਦੇ ਮੈਂਬਰ ਘਰ ਆਉਂਦੇ ਆ ਤਾਂ ਦੇਖਦੇ ਆ ਜਿਹੜੀ ਸ਼ਾਲੂ ਆ ਉਸ ਦੀ ਲਾਸ਼ ਇੱਕ ਦਰਵਾਜ਼ੇ ਦੇ ਕੋਲ ਲਟਕ ਰਹੀ ਹੁੰਦੀ ਆ। ਉਹ ਸ਼ਾਲੂ ਨੇ ਗਲ ਦੇ ਵਿੱਚ ਫਾਹਾ ਪਾ ਕੇ ਲਾ ਕੇ ਉਸਨੇ ਆਪਣੇ ਆਪ ਨੂੰ ਜਿਹੜਾ ਫਾਹਾ ਲਾ ਕੇ ਆਪਣੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦੀ ਆ। ਪਰ ਦੂਜੇ ਪਾਸੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ ਉਹਨਾਂ ਦੇ ਮਨਾਂ ਵਿੱਚ ਬਹੁਤ ਜ਼ਿਆਦਾ ਗੱਲਾਂ ਆਉਂਦੀਆਂ ਨੇ। ਉਹ ਸੋਚਦੇ ਆ ਕਿ ਸ਼ਾਲੂ ਦਾ ਵਿਆਹ ਅਸੀਂ ਬਹੁਤ ਵਧੀਆ ਧੂਮ-ਧਾਮ ਦੇ ਨਾਲ ਕਰਵਾਇਆ ਹੈਗਾ, ਦੂਜੇ ਪਾਸੇ ਜਿਹੜਾ ਇਸ ਵਿਆਹ ਨੂੰ ਲੈ ਕੇ ਸ਼ਾਲੂ ਵੀ ਬਹੁਤ ਖੁਸ਼ ਸੀ, ਪਰ ਅਜਿਹੋ ਜਿਹਾ ਕੀ ਹੋਇਆ ਕਿ ਜਿਹੜੀ ਵਿਆਹ ਦੇ 7 ਦਿਨਾਂ ਬਾਅਦ ਹੀ ਸ਼ਾਲੂ ਨੇ ਇੱਕ ਇੰਨਾ ਵੱਡਾ ਜਿਹੜਾ ਕਦਮ ਚੁੱਕ ਲਿਆ ਗਿਆ। ਤਾਂ ਬਾਅਦ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ ਸ਼ਾਲੂ ਦੇ ਸਹੁਰੇ ਪਰਿਵਾਰ ਨੂੰ ਕਾਲ ਕਰਦੇ ਆ ਤਾਂ ਉਹਨਾਂ ਨੂੰ ਇਹ ਦੱਸਦੇ ਆ। ਜਦੋਂ ਸਾਰੀ ਘਟਨਾ ਬਾਰੇ ਸ਼ਾਲੂ ਦੇ ਸਹੁਰੇ ਪਰਿਵਾਰ ਨੂੰ ਦੱਸਦੇ ਆ, ਪਹਿਲਾਂ ਤਾਂ ਸਹੁਰਾ ਪਰਿਵਾਰ ਕਹਿੰਦਾ ਵੀ ਅਸੀਂ ਆਵਾਂਗੇ, ਪਰ ਬਾਅਦ ਚ ਫਿਰ ਜਦੋਂ ਕਾਲ ਕਰਕੇ ਕਹਿੰਦੇ ਆ, ਫਿਰ ਬੁਲਾਉਂਦੇ ਆ ਵੀ ਸ਼ਾਲੂ ਦੀ ਜਿਹੜੀ ਮੌਤ ਹੋ ਗਈ ਆ, ਵੀ ਤੁਸੀਂ ਵਾਪਸ ਇੱਥੇ ਆ ਜਾਵੋ। ਪਰ ਦੂਜੇ ਪਾਸੇ ਸਹੁਰਾ ਪਰਿਵਾਰ ਜਿਹੜਾ ਹੁੰਦਾ ਉਹ ਉੱਥੇ ਜਿਹੜਾ ਨਾ ਜਾਣ ਲਈ ਮਨਾ ਕਰ ਦਿੰਦੇ ਆ, ਉਹ ਕਹਿ ਦਿੰਦੇ ਆ ਵੀ ਅਸੀਂ ਇੱਥੇ ਨਹੀਂ ਆਵਾਂਗੇ। ਤਾਂ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੇਕਰ ਸ਼ਾਲੂ ਦੇ ਸਹੁਰੇ ਪਰਿਵਾਰ ਸਹੀ ਹੋਣ ਤਾਂ ਉਹ ਸ਼ਾਲੂ ਦੀ ਮੌਤ ਹੋਣ ਤੇ ਬਾਅਦ ਉੱਤੇ ਸ਼ਾਲੂ ਦੇ ਕੋਲ ਜਾਣਾ ਚਾਹੀਦਾ ਸੀ, ਉਸ ਦੀ ਲਾਸ਼ ਜਾ ਕੇ ਦੇਖਣੀ ਚਾਹੀਦੀ ਸੀ। ਪਰ ਜੇਕਰ ਉਹਨਾਂ ਨੇ ਇੱਦਾਂ ਦੀ ਗਲਤੀ ਕੀਤੀ ਆ ਤਾਂ ਫਿਰ ਆਪੇ ਹੀ ਖੁਦ ਜਿਹੜੇ ਆਪਣੇ ਮਨਾਂ ਦੇ ਵਿੱਚ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ ਵੀ ਹੋ ਸਕਦਾ ਕਿ ਜਿਹੜੇ ਸਹੁਰੇ ਪਰਿਵਾਰ ਆ ਉਹਨਾਂ ਨੇ ਸ਼ਾਲੂ ਨੂੰ ਕੁਛ ਨਾ ਕੁਛ ਗਲਤ ਕਿਹਾ ਹੋਵੇ, ਡਰਾਇਆ ਹੋਵੇ, ਧਮਕਾਇਆ ਹੋਵੇ, ਜਿਹਦੇ ਕਰਕੇ ਉਸਨੇ ਜਿਹੜਾ ਖੌਫਨਾਕ ਕਦਮ ਚੱਕ ਲਿਆ ਗਿਆ। ਤਾਂ ਸਾਰੀ ਘਟਨਾ ਬਾਰੇ ਜਦੋਂ ਪੁਲਿਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਪਰ ਦੂਜੇ ਪਾਸੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਸੋਚ ਰਹੇ ਆ ਕਿ ਜਿਹੜੀ ਸ਼ਾਲੂ ਆ, ਜੇਕਰ ਉਸ ਨੂੰ ਕੋਈ ਵੀ ਗੱਲ ਦੀ ਪਰੇਸ਼ਾਨੀ ਹੁੰਦੀ, ਦੁੱਖ ਹੁੰਦਾ ਤਾਂ ਸਾਡੇ ਨਾਲ ਉਹ ਜ਼ਰੂਰ ਸ਼ੇਅਰ ਕਰਦੀ, ਤਾਂ ਉਹ ਇੱਦਾਂ ਦਾ ਜਿਹੜਾ ਵੱਡਾ ਕਦਮ ਨਹੀਂ ਚੱਕ ਸਕਦੀ ਸੀ। ਪਰ ਹੁਣ ਪੁਲਿਸ ਦੁਆਰਾ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਆ, ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਸ਼ਾਲੂ ਨੇ ਜਿਹੜੀ ਖੁਦਕੁਸ਼ੀ ਕੀਤੀ ਆ ਉਹਦਾ ਕੀ ਕਾਰਨ ਸੀ, ਕੀ ਹੋ ਸਕਦਾ ਹੈ ਕਿ ਜਿਹਦੇ ਕਰਕੇ ਸ਼ਾਲੂ ਨੇ ਆਪਣੀ ਹੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਗਈ ਆ। ਇਦਾਂ ਦੀਆਂ ਬਹੁਤ ਹੀ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਕੱਲਾ ਯੂਪੀ ਦੇ ਵਿੱਚ ਹੀ ਨਹੀਂ ਸਗੋਂ ਦੀ ਪੰਜਾਬ ਦੇ ਵਿੱਚ ਵੀ। ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਸੀ, ਉਹ ਵੀ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ, ਕਿ ਦੱਸਿਆ ਇਹ ਜਾ ਰਿਹਾ ਸੀ ਕਿ ਉਸ ਦੀ ਜਿਹੜੀ ਮੌਤ ਆ, ਉਸ ਦੇ ਜਿਹੜੇ ਸਹੁਰੇ ਪਰਿਵਾਰ ਆ ਉਹਨੂੰ ਜ਼ਹਿਰ ਦੇ ਕੇ ਉਸ ਜਿਹੜੀ ਸੋਹਣੀ ਸੁਨੱਖੀ ਮੁਟਿਆਰ ਨੂੰ ਮਾਰ ਦਿੱਤਾ ਗਿਆ ਹੈ। ਇਦਾਂ ਦੇ ਬਹੁਤ ਹੀ ਮੰਦਭਾਗੀ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਦਿਲ ਨੂੰ ਜਿਹੜਾ ਦਹਿਲਾ ਦਿੰਦੀਆਂ ਨੇ। ਕਈ ਇਦਾਂ ਦੀਆਂ ਵੀ ਕਈ ਮਾਮਲੇ ਆਉਂਦੇ ਆ ਜਿਹੜੀਆਂ ਨਵ ਵਿਆਹੁਤਾ ਔਰਤਾਂ ਨੇ ਕਿਤੇ ਪਤੀ ਨੂੰ ਮਾਰ ਦਿੰਦੀਆਂ ਨੇ ਤੇ ਪਤੀ ਕਿਤੇ ਆਪਣੀਆਂ ਘਰਵਾਲੀ ਨੂੰ ਮਾਰ ਦਿੰਦੇ ਨੇ। ਇਦਾਂ ਦੀਆਂ ਬਹੁਤ ਹੀ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ। ਇਹ ਸਾਰੀਆਂ ਹੀ ਸੋਚਣ ਵਾਲੀਆਂ ਨੇ ਕਿ ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਏ। ਇਹਨਾਂ ਨੂੰ ਥੋੜ੍ਹੀ ਬਹੁਤੀ ਸਮਝ ਹੋਣੀ ਚਾਹੀਦੀ ਆ ਵੀ ਜੇਕਰ ਅਸੀਂ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਵਾਂਗੇ ਤਾਂ ਜਿਹੜਾ ਸਾਡੇ ਹੀ ਪਰਿਵਾਰਕ ਮੈਂਬਰਾਂ ਦੇ ਲਈ ਜਿਹੜਾ ਲਾਭਦਾਇਕ ਨਹੀਂ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।